D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚਿਆ ਥਾਣਾ ਘੱਗੇ, ਜਿੱਥੇ ਇੱਕ ਲੇਡੀਜ਼ ਲੜਕੀ ਦੇ ਕੋਲੋਂ ਜਿਹੜੀ ਨਜਾਇਜ਼ ਸ਼ਰਾਬ ਦਾ ਧੰਦਾ ਕਰਦੀ ਸੀ ਵੇਚਣ ਦਾ, ਉਹ ਬਰਾਮਦ ਕੀਤੀ ਹੈ। ਅੱਜ ਗੱਲ ਕਰਾਂਗੇ ਇੱਥੇ ਸਾਡੇ ਘੱਗਾ ਦੇ ਇੰਚਾਰਜ ਸਰਦਾਰ ਸ਼ੇਰ ਸਿੰਘ ਜੀ ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਸਰ, ਇਹ ਲੜਕੀ ਕਿੱਥੋਂ ਫੜੀ ਗਈ ਹੈ ਤੇ ਕੀ ਇਹਦੇ ਕੋਲੋਂ ਬਰਾਮਦ ਹੋਇਆ?
ਇਹ ਪਿੰਡ ਦੇਦਲਾ ਦੀ ਰਹਿਣ ਵਾਲੀ ਹੈ ਜੀ।
ਹਾਂਜੀ।
ਇਹਦੇ ਕੋਲ 21 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ ਦੌਰਾਨੇ ਗਸ਼ਤ। ਏਐਸਆਈ ਬਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦੇ ਦੌਰਾਨ ਮੌਜੂਦ ਸੀਗੇ। ਇਹਨੂੰ ਪਿੰਡ ਦੇਦਲਾ ਕੋਲ ਕਾਬੂ ਕੀਤਾ ਜੀ।
ਇਹਦੇ ਕੋਲ ਕਿਹੜੇ ਮਾਰਕੇ ਦੀ ਸ਼ਰਾਬ ਸੀ ਜੀ?
ਇਹ ਨਜਾਇਜ਼ ਸ਼ਰਾਬ ਹੈ ਜੀ, ਘਰ ਦੀ ਕੱਢੀ ਹੋਈ ਨਜਾਇਜ਼।
ਅੱਛਾ ਜੀ, ਠੀਕ ਹੈ।
ਅੱਛਾ, ਮਤਲਬ ਪਹਿਲਾਂ ਤੋਂ ਵੀ ਇਹ ਕੰਮ ਕਰਦੇ ਆ ਰਹੇ ਹੋਣਗੇ ਇਹ?
ਆ ਦੇਖਦੇ ਹਾਂ, ਰਿਕਾਰਡ ਚੈੱਕ ਕਰਦੇ ਹਾਂ ਜੀ ਇਹਨਾਂ ਦਾ। ਅਜੇ ਫਿਲਹਾਲ ਤਾਂ ਪਹਿਲੀ ਵਾਰੀ ਕਾਬੂ ਕੀਤੀ ਹੈ।
ਇਹ ਕੱਲੀ ਓ ਫੜੀ ਗਈ ਹੈ ਜੀ?
ਕੱਲੀ ਮਿਲੀ।
ਠੀਕ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਅੱਜ ਬਾਸਿਲਸਿਲਾ ਗਸ਼ਤ ਸ਼ੱਕੀ ਦੇ ਭੈਣਾਂ ਦੇ ਪੁਰਸ਼ਾਂ ਦੇ ਸੰਬੰਧ ਵਿੱਚ ਦੇਦਨਾ ਤੋਂ ਪਰਾਂ ਚੁੱਕੀ ਨੂੰ ਜਾ ਰਹੇ ਸੀਗੇ ਅਸੀਂ, ਔਰ ਇੱਕ ਨਾ ਦੇਦਨਾ ਸੂਆ ਪੈਂਦਾ ਹੈ, ਉੱਥੇ ਇੱਕ ਕੱਚਾ ਰਸਤਾ ਜਾਂਦਾ ਹੈ ਆਪਣਾ ਸ਼ਮਸ਼ਾਨ ਘਾਟ ਨੂੰ।
ਜੀ।
ਉੱਥੇ ਲੇਡੀਜ਼ ਹੈ ਜਿਹੜੀ ਆਪਦੇ ਹੱਥ ਦੇ ਵਿੱਚ ਕੈਨੀ ਫੜੀ ਆਉਂਦੀ ਸੀ। ਅਸੀਂ ਸ਼ੱਕ ਦੇ ਬਿਨਾਂ ਪਰ ਗੱਡੀ ਰੋਕ ਕੇ ਇਹਨੂੰ ਆਪਣੇ ਕਾਬੂ ਕਰਕੇ ਇਹਦਾ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਂ ਤਾਂ ਪੂਜਾ ਰਾਣੀ ਹੈ ਤੇ ਇਹਦੇ ਜਿਹੜੇ ਘਰ ਵਾਲੇ ਦਾ ਨਾਮ ਹੈ ਉਹ ਵਿੱਕੀ ਰਾਮ ਹੈ। ਔਰ ਇਹ ਤੋਂ ਜਿਹੜੀ ਆ ਚੈੱਕ ਕੀਤਾ ਤਾਂ ਜਿਹੜੀ 21 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਤੇ ਬਾਕੀ ਇਹਦੇ ਘਰ ਵਾਲਾ ਵੀ ਤੇ ਇਹਦਾ ਦਿਓਰ ਵੀ, ਉਹ ਵੀ ਸ਼ਰਾਬ ਦੇ ਨਸ਼ੇ ਵਿੱਚ ਜੇਲ੍ਹ 'ਚ ਬੰਦ ਨੇ।
ਯਾਨੀ ਕਿ ਭਾਈ ਵੇਚਣ ਦਾ ਯਾਨੀ ਕਿ ਕਾਰੋਬਾਰ
ਉਹਨਾਂ ਤੇ ਪਹਿਲੀ ਪਰਚਾ ਹੈ।
ਪਹਿਲਾਂ ਦਾ ਹੀ ਇਹ ਕਾਰੋਬਾਰ।
ਇਹਨਾਂ ਤੇ ਪਹਿਲਾ ਪਰਚਾ ਹੈ, ਲੇਕਿਨ ਜਿਹੜਾ ਇਹਦੇ ਘਰ ਵਾਲਾ ਹੈ, ਉਹ ਤੇ ਆਲਰੇਡੀ ਉਹ ਪਹਿਲਾਂ ਹੀ ਸ਼ਰਾਬ ਦੇ ਕੇਸ ਦੇ ਵਿੱਚ ਤੇ ਇੱਕ ਦਾ ਦਿਓਰ।
ਇਹਨਾਂ ਦੀ ਫੈਮਿਲੀ ਪਹਿਲਾਂ ਹੀ ਆਲਰੇਡੀ ਇਹ ਕੰਮ ਕਰ ਰਹੀ ਹੈ।
ਜੀ, ਜੀ।
ਤੇ ਇਹਨਾਂ ਦੀ ਫੈਮਿਲੀ ਕੋਈ ਚਿੱਟੇ ਚਾਟੇ ਦਾ ਵੀ ਕਰਦੀ ਹੈ?
ਹਾਂਜੀ।
ਚਿੱਟੇ ਦਾ ਵੀ ਕੋਈ ਕੇਸ ਆਇਆ ਇਹਨਾਂ ਦਾ?
ਨਹੀਂ, ਇਹ ਤੇ ਤਾਂ ਮੇਰੇ ਖਿਆਲ ਸ਼ਰਾਬ ਦਾ ਹੀ ਪਰਚਾ ਹਾਲੇ, ਤੇ ਉਹਦੇ ਰਿਕਾਰਡ ਚੈੱਕ ਕਰਾਂਗੇ ਉਹਦੇ।
ਕਿਹੜੀ ਧਾਰਾ ਲਗਾਈ ਹੈ ਸਰ ਇਹਦੇ ਇਸ ਟਾਈਮ?
ਇਹ 61/114 ਲਾਈ ਜੀ, ਐਕਸਾਈਜ਼ ਐਕਟ।
ਠੀਕ ਹੈ।